Hallelujah, hallelujah, hallelujah. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਜਿੰਦਾ ਖੁਦਾ ਜੀ, ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ, ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਠਹਿਰਾਇਆ ਮੇਰੇ ਮਹਾਨ ਪ੍ਰਭੂ ਜੀ। ਪਵਿੱਤਰ ਆਤਮਾ ਜੀ, ਮੈਂ ਸੱਚਮੁੱਚ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ, ਤੁਸੀਂ ਸਾਨੂੰ ਇਸ ਯੋਗਯ ਸਮਝਿਆ ਕਿ ਅਸੀਂ ਤੁਹਾਡੀ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਹੋ ਸਕੀਏ। ਪ੍ਰਭੂ ਜੀ, ਖੁਦਾ, ਸੱਚਮੁੱਚ ਤੁਹਾਡੀ ਵਡਿਆਈ, ਤੁਹਾਡੀ ਮਹਿਮਾ ਹੋਵੇ। ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇਸ ਯੋਗਯ ਸਮਝਿਆ ਕਿ ਅਸੀਂ ਅੱਜ ਦੇ ਇਸ ਪਵਿੱਤਰ ਦਿਨ ਨੂੰ ਪ੍ਰਭੂ ਜੀ ਦੇਖ ਸਕੀਏ। ਖੁਦਾ, ਸੱਚਮੁੱਚ ਤੁਸੀਂ ਮਹਾਨ ਜੇ, ਤੁਹਾਡੀ ਦਇਆ ਮਹਾਨ ਹੈ। ਖੁਦਾ, ਤੁਸੀਂ ਹਮੇਸ਼ਾ ਸਾਨੂੰ ਸੰਭਾਲ ਕੇ ਰੱਖਦੇ ਜੇ। ਖੁਦਾ, ਸੱਚਮੁੱਚ ਆਪਣੇ ਪਵਿੱਤਰ ਹੱਥਾਂ ਦੇ ਵਿੱਚ ਰੱਖਣ ਦੇ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ, ਸੱਚਮੁੱਚ ਤੁਸੀਂ ਹੀ ਅਲਫਾ ਔਰ ਓਮੇਗਾ ਹੋ, ਤੁਸੀਂ ਹੀ ਆਦਿ ਔਰ ਅੰਤ ਹੋ। ਖੁਦਾ, ਯੁਗਾਂ ਨਾ ਯੁੱਗ ਤੁਹਾਡੀ ਵਡਿਆਈ ਹੁੰਦੀ ਰਹੇ ਮੇਰੇ ਸਾਮਰਥੀ ਪ੍ਰਭੂ ਜੀ। ਪਵਿੱਤਰ ਆਤਮਾ ਜੀ, ਮੇਰੇ ਪ੍ਰਭੂ, ਸੱਚਮੁੱਚ ਜਿੰਨੀ ਵੀ ਮਹਿਮਾ, ਜਿੰਨੀ ਵੀ ਤਾਰੀਫ ਪ੍ਰਭੂ ਜੀ ਇਹਨਾਂ ਸ਼ਬਦਾਂ ਦੁਆਰਾ ਤੁਹਾਡੀ ਕੀਤੀ ਜਾਵੇ ਪ੍ਰਭੂ ਜੀ, ਉਹ ਘੱਟ ਹੈ, ਕਿਉਂ ਜੋ ਤੁਹਾਡੇ ਉਪਕਾਰ ਸਾਡਿਆਂ ਜੀਵਨਾਂ ਦੇ ਵਿੱਚ ਵੱਡੇ ਹਨ। ਖੁਦਾ, ਤੁਸੀਂ ਅਦਭੁਤ ਕੰਮਾਂ ਨੂੰ ਹਮੇਸ਼ਾ ਸਾਡੇ ਜੀਵਨਾਂ ਦੇ ਵਿੱਚ ਕਰਦੇ ਹੋ। ਪ੍ਰਭੂ ਜੀ, ਤੁਸੀਂ ਸਾਨੂੰ ਕਦੇ ਵੀ ਇਕੱਲਿਆਂ ਨਹੀਂ ਛੱਡਦੇ, ਤੁਸੀਂ ਸਾਨੂੰ ਕਦੇ ਵੀ ਅਨਾਥ ਨਹੀਂ ਛੱਡਦੇ ਮੇਰੇ ਸਾਮਰਥੀ ਪਰਮੇਸ਼ਵਰ ਜੀ, ਆਪਣੇ ਜ਼ਿੰਦਾ ਹੱਥਾਂ ਦੇ ਵਿੱਚ ਰੱਖਦੇ ਜੇ। ਮੇਰੇ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਸਭ ਨੂੰ ਪਰਮੇਸ਼ਵਰ ਜੀ ਇਸ ਪ੍ਰਾਰਥਨਾ ਦੇ ਵਿੱਚ ਆਪਣੀ ਸਾਮਰਥਾ ਦੇ ਨਾਲ ਇਕੱਠਿਆਂ ਕੀਤਾ। ਖੁਦਾ, ਸੱਚਮੁੱਚ ਤੁਹਾਡੇ ਵਚਨ 'ਚ ਲਿਖਿਆ, ਜਿੱਥੇ ਦੋ ਜਾਂ ਦੋ ਤੋਂ ਵੱਧ ਤੁਹਾਡੇ ਨਾਮ ਦੇ ਵਿੱਚ ਇਕੱਠੇ ਹੁੰਦੇ ਨੇ, ਤੁਸੀਂ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਦੇ ਜੇ। ਮੇਰੇ ਪ੍ਰਭੂ, ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਸਾਡੀ ਅੱਜ ਪ੍ਰਾਰਥਨਾ ਨੂੰ, ਤੁਸੀਂ ਸਾਡੀ ਬੇਨਤੀ ਨੂੰ ਅੱਜ ਸੁਣ ਰਹੇ ਜੇ। ਕੰਨ ਲਾ ਕੇ ਤੁਹਾਡਾ ਆਤਮਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂ ਜੋ ਤੁਸੀਂ ਸਾਨੂੰ ਬੀਤੇ ਸਮੇਂ ਦੇ ਵਿੱਚ ਵੀ ਸੰਭਾਲ ਕੇ ਰੱਖਿਆ। ਖੁਦਾ, ਮੈਂ ਤੁਹਾਡਾ ਧੰਨਵਾਦ ਕਰਦਾ। ਖੁਦਾ, ਤੁਸੀਂ ਘਰ ਆਉਣ ਅਤੇ ਜਾਣ ਦੇ ਵਿੱਚ ਆਪਣੇ ਬੱਚਿਆਂ ਦੀ ਖੁਦਾ ਜੀ ਮਦਦ ਔਰ ਸਹਾਇਤਾ ਕੀਤੀ, ਇਹਦੇ ਲਈ ਪ੍ਰਭੂ ਜੀ ਮੈਂ ਤੁਹਾਡਾ ਧੰਨਵਾਦ ਕਰਦਾ। ਖੁਦਾ ਜੀ, ਸਾਡੇ ਪਰਿਵਾਰ ਨੂੰ ਸੰਭਾਲਿਆ, ਸਾਡੇ ਬੱਚਿਆਂ ਨੂੰ ਪਰਮੇਸ਼ਵਰ ਜੀ, ਸਾਡੇ ਕਾਰੋਬਾਰ ਨੂੰ ਖੁਦਾ ਜੀ ਤੁਸੀਂ ਆਪਣੇ ਪਵਿੱਤਰ ਹੱਥਾਂ ਦੇ ਨਾਲ ਸੰਭਾਲਿਆ। ਇਹਦੇ ਲਈ ਪ੍ਰਭੂ ਜੀ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ। ਮੇਰੇ ਸਾਮਰਥੀ ਪ੍ਰਭੂ ਜੀ, ਤੁਸੀਂ ਰਾਤ ਭਰ ਵੀ ਸਾਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ। ਖੁਦਾ, ਸਾਨੂੰ ਮਿੱਠੀ ਔਰ ਪਿਆਰੀ ਨੀਂਦ ਦਿੱਤੀ ਪ੍ਰਭੂ ਜੀ। ਅੱਜ ਸਾਨੂੰ ਮਿੱਠੀ ਨੀਂਦ ਤੋਂ ਜਗਾਇਆ। ਇਹਦੇ ਲਈ ਪ੍ਰਭੂ ਜੀ ਮੈਂ ਤੁਹਾਡਾ ਧੰਨਵਾਦ ਕਰਦਾ। ਖੁਦਾ, ਸੱਚਮੁੱਚ ਤੁਸੀਂ ਸਾਨੂੰ ਮਿੱਠੀ ਨੀਂਦ ਦਿੱਤੀ ਔਰ ਪ੍ਰਭੂ ਜੀ ਸਾਨੂੰ ਮਿੱਠੀ ਨੀਂਦ ਤੋਂ ਜਗਾਇਆ ਔਰ ਅੱਜ ਦਾ ਇਹ ਸੁੰਦਰ ਦਿਨ ਦਿਖਾਇਆ ਪ੍ਰਭੂ ਜੀ, ਜਿਸ ਨੂੰ ਤੁਸੀਂ ਆਪਣੇ ਵਚਨਾਂ ਦੇ ਦੁਆਰਾ ਬਣਾਇਆ ਸੀ। ਖੁਦਾ, ਸੱਚਮੁੱਚ ਤੁਸੀਂ ਕਿਹਾ ਸੀ ਉਜਾਲਾ ਹੋ ਜਾ ਤਾਂ ਉਜਾਲਾ ਹੋ ਗਿਆ। ਪਰਮੇਸ਼ਵਰ, ਸੱਚਮੁੱਚ ਅਸੀਂ ਤੁਹਾਡੇ ਜੀਵਤ ਕੰਮਾਂ ਨੂੰ ਇਸ ਦਿਨ ਦੇ ਦੁਆਰਾ ਦੇਖ ਰਹੇ ਹਾਂ। ਖੁਦਾ, ਤੁਹਾਡੇ ਹੁਕਮ ਅੱਜ ਵੀ ਉਸੇ ਤਰ੍ਹਾਂ ਕੰਮ ਕਰਦੇ ਨੇ ਜਿੱਦਾਂ ਪਹਿਲਾਂ ਕਰਦੇ ਸੀ। ਖੁਦਾ, ਸੱਚਮੁੱਚ ਬਹੁਤ ਸਾਰੇ ਲੋਕ ਪ੍ਰਭੂ ਜੀ ਤੁਹਾਡੇ ਇਸ ਦਿਨ ਨੂੰ ਨਹੀਂ ਦੇਖ ਪਾਏ। ਪ੍ਰਭੂ ਜੀ, ਤੁਸੀਂ ਆਪਣੀ ਕਿਰਪਾ ਰਹਿਮ ਸਾਡੇ ਉੱਪਰ ਕੀਤੀ। ਪ੍ਰਭੂ ਜੀ, ਅਸੀਂ ਅੱਜ ਦਾ ਇਸ ਸੁੰਦਰ ਦਿਨ ਨੂੰ ਦੇਖਿਆ ਦੇ ਲਈ ਪ੍ਰਭੂ ਜੀ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ। ਮੇਰੇ ਮਹਾਨ ਪ੍ਰਭੂ ਜੀ, ਅਗਰ ਬੀਤੇ ਸਮੇਂ ਦੇ ਵਿੱਚ ਸਾਡੇ ਕੋਲੋਂ ਪ੍ਰਭੂ ਜੀ ਜਾਣੇ ਅਣਜਾਣੇ ਦੇ ਵਿੱਚ ਪ੍ਰਭੂ ਜੀ ਤੁਹਾਡੇ ਵਿਰੁੱਧ ਕਿਸੇ ਵੀ ਤਰ੍ਹਾਂ ਦੀ ਕੋਈ ਬਦੀ, ਕੋਈ ਪਾਪ, ਕੋਈ ਗੁਨਾਹ ਹੋ ਗਿਆ ਹੋਵੇ, ਪ੍ਰਭੂ ਜੀ ਸਾਨੂੰ ਮਾਫ ਕਰਨਾ। ਤੁਸੀਂ ਮਾਫ ਕਰਨ ਵਾਲੇ ਪਰਮੇਸ਼ਵਰ ਜੀ। ਤੁਸੀਂ ਕਿਹਾ ਹੈ ਪ੍ਰਭੂ, ਜੋ ਮੂੰਹ ਤੋਂ ਅੰਗੀਕਾਰ ਕਰਦੇ ਨੇ, ਆਪਣੇ ਪਾਪਾਂ ਦਾ ਪਸ਼ਚਾਤਾਪ ਕਰਕੇ ਦਿਲ ਤੋਂ ਆਪਣੇ ਗੁਨਾਹਾਂ ਨੂੰ, ਐਬਾਂ ਨੂੰ ਛੱਡਦੇ ਨੇ, ਪ੍ਰਭੂ ਜੀ ਤੁਸੀਂ ਉਸ ਨੂੰ ਮਾਫ ਕਰ ਦਿੰਦੇ ਜੇ। ਔਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਪਵਿੱਤਰ ਲਹੂ ਨੂੰ ਸਾਡੇ ਲਈ ਬਹਾਇਆ ਔਰ ਖੁਦਾ ਸਾਡੇ ਅਪਰਾਧਾਂ ਤੋਂ ਸਾਨੂੰ ਛੁਡਾਇਆ, ਸਾਡੀਆਂ ਬਦੀਆਂ ਸਾਡੀਆਂ ਮਾਫ ਕੀਤੀਆਂ। ਪ੍ਰਭੂ ਜੀ, ਤੁਸੀਂ ਆਪਣੇ ਪਵਿੱਤਰ ਲਹੂ ਨੂੰ ਬਹਾ ਕੇ ਪ੍ਰਭੂ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਪਾਪ ਦੀ ਸਜ਼ਾ ਆਪਣੇ ਉੱਪਰ ਚੱਕ ਲਿੱਤੀ, ਸਾਡੀਆਂ ਬਦੀਆਂ ਨੂੰ ਪ੍ਰਭੂ ਜੀ ਆਪਣੇ ਉੱਪਰ ਕਰੂਸ ਦੇ ਉੱਪਰ ਲੈ ਤੁਰੇ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਇਹ ਤੁਹਾਡੀ ਦਇਆ ਸੀ ਆਪਣੇ ਬੱਚਿਆਂ ਦੇ ਉੱਪਰ। ਖੁਦਾ, ਸੱਚਮੁੱਚ ਇਹ ਤੁਹਾਡਾ ਪ੍ਰੇਮ ਸੀ ਜੋ ਤੁਸੀਂ ਸਾਡੇ ਨਾਲ ਕੀਤਾ। ਮੇਰੇ ਸਾਮਰਥੀ ਪ੍ਰਭੂ ਜੀ, ਤੁਸੀਂ ਸਾਡੇ ਲਈ ਮਾਰੇ ਗਏ, ਗਾੜੇ ਗਏ ਔਰ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਪ੍ਰਭੂ ਜੀ ਖੁਦਾ, ਤੁਸੀਂ ਅੱਜ ਵੀ ਜੀਵਤ ਜੇ। ਮੇਰੇ ਸਾਮਰਥੀ ਪਰਮੇਸ਼ਵਰ ਜੀ, ਤੁਹਾਡੇ ਕੰਮ ਜੀਵਿਤ ਨੇ। ਖੁਦਾ, ਤੁਸੀਂ ਜ਼ਿੰਦਾ ਖੁਦਾ ਜੇ। ਖੁਦਾ, ਸੱਚਮੁੱਚ ਮੌਤ ਵੀ ਤੁਹਾਨੂੰ ਹਰਾ ਨਹੀਂ ਸਕੀ ਔਰ ਪਰਮੇਸ਼ਵਰ ਤੁਸੀਂ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠ ਕੇ ਖੁਦਾ ਆਪਣੀ ਸਾਮਰਥ ਨੂੰ ਪ੍ਰਗਟ ਕੀਤਾ। ਮੇਰੇ ਸਾਮਰਥੀ ਪਰਮੇਸ਼ਵਰ ਜੀ, ਦੁਸ਼ਟ ਨੂੰ ਸ਼ਰਮਿੰਦਾ ਕੀਤਾ। ਪਰਮੇਸ਼ਵਰ ਜੀ, ਸੱਚਮੁੱਚ ਖੁਦਾ ਜਿਸ ਤਰ੍ਹਾਂ ਤੁਸੀਂ ਸ਼ੈਤਾਨ ਨੂੰ ਸ਼ਰਮਿੰਦਿਆਂ ਕੀਤਾ, ਖੁਦਾ ਜੀ ਸੱਚਮੁੱਚ ਪ੍ਰਭੂ ਜੀ ਤੁਸੀਂ ਉਹੀ ਅਧਿਕਾਰ ਆਪਣੇ ਬੱਚਿਆਂ ਨੂੰ ਦਿੱਤੇ ਔਰ ਪ੍ਰਭੂ ਜੀ ਤੁਸੀਂ ਕਿਹਾ ਸੱਚਮੁੱਚ ਮੇਰੇ ਬੱਚੇ ਮੇਰੇ ਤੋਂ ਵੀ ਵੱਡੇ ਕੰਮ ਕਰਨਗੇ। ਮੇਰੇ ਪ੍ਰਭੂ ਜੀ, ਸੱਚਮੁੱਚ ਅੱਜ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਨੇ, ਖੁਦਾ ਜੋ ਜਾਂ ਇਸ ਪ੍ਰਾਰਥਨਾ ਨੂੰ ਪਰਮੇਸ਼ਵਰ ਜੀ ਖੁਦਾ ਆਪਣੇ ਪੂਰੇ ਮਨ ਨਾਲ, ਪੂਰੇ ਵਿਸ਼ਵਾਸ ਨਾਲ ਸੁਣ ਰਹੇ ਨੇ, ਖੁਦਾ ਮੇਰਾ ਵਿਸ਼ਵਾਸ ਹੈ ਮੇਰੇ ਸਾਮਰਥੀ ਪ੍ਰਭੂ ਜੀ, ਅੱਜ ਤੁਹਾਡਾ ਆਤਮਾ ਉਹਨਾਂ ਦੇ ਜੀਵਨ ਦੇ ਵਿੱਚ ਅਦਭੁਤ ਕੰਮਾਂ ਨੂੰ ਕਰੇਗਾ। ਖੁਦਾ ਸੱਚਮੁੱਚ ਜੋ ਉਹਨਾਂ ਨੇ ਸੋਚਿਆ ਨਹੀਂ ਪਰਮੇਸ਼ਵਰ ਜੀ ਕਿ ਇਹ ਚੀਜ਼ ਹੋ ਸਕੇਗੀ, ਅੱਜ ਤੁਹਾਡਾ ਆਤਮਾ ਖੁਦਾ ਸੱਚਮੁੱਚ ਉਹਨਾਂ ਦੀ ਹਰ ਇੱਕ ਜ਼ਰੂਰਤ ਨੂੰ ਪੂਰਿਆਂ ਕਰੇਗਾ। ਖੁਦਾ ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਜਾਣਦੇ ਜੇ ਹਰ ਇੱਕ ਇਨਸਾਨ ਦੇ ਮਨ ਨੂੰ। ਤੁਹਾਡੇ ਵਚਨ ਜ਼ਬੂਰ 34 ਦੀ 18 ਦੇ ਵਿੱਚ ਲਿਖਿਆ, ਯਹੋਵਾ ਟੁੱਟੇ ਦਿਲ ਵਾਲਿਆਂ ਦੇ ਨੇੜੇ ਹੈ ਅਤੇ ਕੁਚਲਿਆਂ ਆਤਮਾ ਵਾਲਿਆਂ ਨੂੰ ਬਚਾਉਂਦਾ ਹੈ। ਖੁਦਾ ਸੱਚਮੁੱਚ ਜੋ ਇਨਸਾਨ ਅੰਦਰੋਂ ਟੁੱਟ ਚੁੱਕੇ ਨੇ, ਨਿਰਾਸ਼ ਹੋ ਚੁੱਕੇ ਨੇ, ਖੁਦਾ ਸੱਚਮੁੱਚ ਜੋ ਪਰੇਸ਼ਾਨ ਨੇ, ਤੁਹਾਡਾ ਵਚਨ ਬਿਆਨ ਕਰਦਾ ਹੈ ਖੁਦਾ ਕਿ ਤੁਸੀਂ ਉਹਨਾਂ ਦੇ ਨੇੜੇ ਜੇ। ਖੁਦਾ ਸੱਚਮੁੱਚ ਜੋ ਲੋਕ ਸੁਣਦੇ ਨੇ, ਸੋਚਦੇ ਨੇ ਕਿ ਸਾਡੀ ਪ੍ਰਾਰਥਨਾ ਪਰਮੇਸ਼ਵਰ ਕਿਉਂ ਨਹੀਂ ਸੁਣਦੇ, ਖੁਦਾ ਤੁਸੀਂ ਆਪਣੇ ਵਚਨਾਂ ਦੇ ਦੁਆਰਾ ਉਹਨਾਂ ਦੇ ਨਾਲ ਗੱਲਾਂ ਕਰਦੇ ਜੇ। ਤੁਸੀਂ ਕਿਹਾ ਹੈ ਮੈਂ ਟੁੱਟੇ ਦਿਲ ਵਾਲਿਆਂ ਦੇ ਨੇੜੇ ਹਾਂ, ਔਰ ਪ੍ਰਭੂ ਤੁਸੀਂ ਸਾਡੇ ਨੇੜੇ ਜੇ। ਤੁਸੀਂ ਸਾਡੀ ਨਿੱਕੀ ਤੋਂ ਨਿੱਕੀ ਆਵਾਜ਼ ਨੂੰ ਸੁਣਦੇ ਜੇ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ ਸੱਚਮੁੱਚ ਤੁਹਾਡੇ ਵਚਨ ਜ਼ਬੂਰ 27 ਦੀ 10 ਦੇ ਵਿੱਚ ਲਿਖਿਆ, ਜਦ ਮੇਰੇ ਮਾਪੇ ਮੈਨੂੰ ਤਿਆਗ ਦੇਣ ਤਦ ਯਹੋਵਾ ਮੈਨੂੰ ਸੰਭਾਲੇਗਾ। ਤੁਸੀਂ ਸੰਭਾਲਣ ਵਾਲੇ ਪਰਮੇਸ਼ਵਰ ਜੇ। ਖੁਦਾ ਸੱਚਮੁੱਚ ਅੱਜ ਤੋਂ ਤੁਸੀਂ ਸਾਨੂੰ ਸੰਭਾਲੋ, ਸਾਡੀ ਰੱਖਿਆ ਕਰੋ ਪ੍ਰਭੂ ਜੀ, ਸਾਡੇ ਪਰਿਵਾਰ ਦੀ ਰੱਖਿਆ ਕਰੋ, ਸਾਡੇ ਬੱਚਿਆਂ ਦੀ ਰੱਖਿਆ ਕਰੋ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ ਸੱਚਮੁੱਚ ਤੁਹਾਡੇ ਵਚਨ ਜ਼ਬੂਰ 38 ਦੀ 9 ਦੇ ਵਿੱਚ ਲਿਖਿਆ, ਹੇ ਪ੍ਰਭੂ ਮੇਰੀ ਸਾਰੀ ਇੱਛਾ ਤੇਰੇ ਸਾਹਮਣੇ ਹੈ ਅਤੇ ਤੇਰਾ ਕਰਾਹਣਾ ਤੈਥੋਂ ਛੁਪਿਆ ਹੋਇਆ ਨਹੀਂ ਹੈ। ਖੁਦਾ ਸੱਚਮੁੱਚ ਮੈਂ ਆਪਣੀ ਸਭ ਇੱਛਾ ਨੂੰ ਖੁਦਾ ਜੀ ਤੁਹਾਡੇ ਸਾਹਮਣੇ ਰੱਖਦਾ, ਤੁਹਾਡੇ ਸਨਮੁਖ ਰੱਖਦਾ। ਅਸੀਂ ਸਭ ਜਨ ਦੀ ਪ੍ਰਭੂ ਜੀ ਇੱਛਾ ਨੂੰ ਤੁਸੀਂ ਜਾਣਦੇ ਜੇ। ਖੁਦਾ ਅੱਜ ਹਰ ਇੱਕ ਦੀ ਇੱਛਾ ਪੂਰੀ ਹੋ ਜਾਏ ਯਿਸੂ ਦੇ ਨਾਮ 'ਚ ਮੇਰੇ ਸਾਮਰਥੀ ਪ੍ਰਭੂ ਜੀ। ਪ੍ਰਭੂ ਅੱਜ ਜੋ ਵੀ ਲੋਕ ਆਪਣੀ ਇੱਛਾ ਨੂੰ ਲੈ ਕੇ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਨੇ, ਪ੍ਰਭੂ ਜੀ ਮੈਂ ਸਭ ਲੋਕਾਂ ਦੇ ਲਈ ਪ੍ਰਾਰਥਨਾ ਕਰਦਾ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ ਅੱਜ ਉਹਨਾਂ ਦੀ ਹਰ ਇੱਕ ਇੱਛਾ ਪ੍ਰਭੂ ਜੀ ਪੂਰੀ ਹੋ ਜਾਏਗੀ ਯਿਸੂ ਦੇ ਨਾਮ ਦੇ ਵਿੱਚ। ਖੁਦਾ ਤੁਹਾਡੇ ਵਚਨ ਜ਼ਬੂਰ 9 ਦੀ 10 ਦੇ ਵਿੱਚ ਲਿਖਿਆ, ਤੇਰੇ ਨਾਮ ਦੇ ਜਾਣਨ ਵਾਲੇ ਤੇਰੇ ਉੱਤੇ ਭਰੋਸਾ ਰੱਖਦੇ ਹਨ, ਕਿਉਂ ਜੋ ਹੇ ਯਹੋਵਾ ਤੈਂ ਆਪਣੇ ਤਾਲਿਬਾਂ ਨੂੰ ਨਹੀਂ ਤਿਆਗ ਦਿੱਤਾ। ਮੇਰੇ ਖੁਦਾ ਸੱਚਮੁੱਚ ਜੋ ਤੁਹਾਡੇ ਉੱਪਰ ਪ੍ਰਭੂ ਜੀ ਭਰੋਸਾ ਰੱਖਦੇ ਹਨ ਮੇਰੇ ਸਾਮਰਥੀ ਪ੍ਰਭੂ ਜੀ, ਸੱਚਮੁੱਚ ਤੁਸੀਂ ਉਹਨਾਂ ਨੂੰ ਨਹੀਂ ਤਿਆਗਦੇ। ਖੁਦਾ ਸੱਚਮੁੱਚ ਤੁਸੀਂ ਉਹਨਾਂ ਨੂੰ ਨਹੀਂ ਇਕੱਲਿਆਂ ਛੱਡਦੇ। ਖੁਦਾ ਜੀ ਅੱਜ ਮੇਰਾ ਵਿਸ਼ਵਾਸ ਹੈ ਮੇਰੇ ਸਾਮਰਥੀ ਪਰਮੇਸ਼ਵਰ ਜੀ, ਖੁਦਾ ਸੱਚਮੁੱਚ ਅੱਜ ਤੁਹਾਡਾ ਆਤਮਾ ਹਰ ਇੱਕ ਦੇ ਜੀਵਨ ਦੇ ਵਿੱਚ ਅਦਭੁਤ ਕੰਮਾਂ ਨੂੰ ਕਰੇਗਾ। ਅੱਜ ਦੁਸ਼ਟ ਨੂੰ ਸ਼ਰਮਿੰਦਾ ਕਰਨ ਵਾਲੇ ਬਣ ਚੁੱਕੇ ਨੇ ਯਿਸੂ ਦੇ ਨਾਮ ਦੇ ਵਿੱਚ। ਖੁਦਾ ਸੱਚਮੁੱਚ ਤੁਸੀਂ ਇਬਰਾਨੀਆਂ 13 ਦੀ 5 ਦੇ ਵਿੱਚ ਲਿਖਿਆ ਵਾ, ਮੈਂ ਤੁਹਾਨੂੰ ਕਦੇ ਨਾ ਛੱਡਾਂਗਾ ਅਤੇ ਨਾ ਕਦੇ ਤੁਹਾਨੂੰ ਤਿਆਗਾਂਗਾ। ਤੁਸੀਂ ਨਾਲ ਜੇ ਇਸ ਪਲ ਵੀ ਸਾਡੀ ਪ੍ਰਾਰਥਨਾ ਨੂੰ ਸੁਣ ਰਹੇ ਨੇ। ਮੇਰੇ ਸਾਮਰਥੀ ਪਰਮੇਸ਼ਵਰ ਜੀ, ਖੁਦਾ ਜੀ, ਜੋ ਵੀ ਲੋਕ ਪਰੇਸ਼ਾਨ ਨੇ ਪ੍ਰਭੂ ਜੀ, ਅੱਜ ਇਹਨਾਂ ਦੇ ਬੱਚਿਆਂ ਨੂੰ ਸੰਭਾਲੋ। ਖੁਦਾ, ਸੱਚਮੁੱਚ ਜੋ ਬਦੀਆਂ ਦੇ ਵਿੱਚ ਫਸੇ ਨੇ, ਜੋ ਨਸ਼ਿਆਂ ਦੇ ਵਿੱਚ ਫਸੇ ਨੇ, ਜੋ ਅੰਧਕਾਰਾਂ ਦੇ ਵਿੱਚ ਫਸੇ ਨੇ ਪ੍ਰਭੂ ਜੀ, ਜੋ ਲੋਕ ਜਿਨ੍ਹਾਂ ਦੇ ਮਾਂ-ਬਾਪ ਬਹੁਤ ਪਰੇਸ਼ਾਨ ਨੇ, ਮੈਂ ਪ੍ਰਾਰਥਨਾ ਕਰਦਾ ਉਹਨਾਂ ਸਭ ਮਾਂ-ਬਾਪ ਦੇ ਲਈ ਪ੍ਰਭੂ ਜੀ, ਖੁਦਾ ਉਹਨਾਂ ਦੇ ਜੀਵਨ ਦੇ ਵਿੱਚ ਸ਼ਾਂਤੀ ਆਵੇ, ਖੁਸ਼ੀਆਂ ਆਉਣ ਉਹਨਾਂ ਦੇ ਬੱਚਿਆਂ ਨੂੰ। ਖੁਦਾ, ਸੱਚਮੁੱਚ ਅੱਜ ਤੁਸੀਂ ਆਪਣੀ ਬੁੱਧ ਦੇਵੋ। ਖੁਦਾ, ਆਪਣੀ ਬੁੱਧ ਦੇ ਨਾਲ ਚਲਾਵੋ। ਪਰਮੇਸ਼ਵਰ, ਸੱਚਮੁੱਚ ਹਰ ਇੱਕ ਮਾਂ-ਬਾਪ ਦਾ ਬੱਚਾ ਪਰਮੇਸ਼ਵਰ ਤੁਹਾਡੀ ਮਹਿਮਾ ਕਰਨ ਵਾਲਾ ਬਣ ਜਾਏ। ਖੁਦਾ, ਸੱਚਮੁੱਚ ਹਰ ਇੱਕ ਮਾਂ-ਬਾਪ ਦੇ ਬੱਚੇ ਦੇ ਉੱਪਰ ਤੁਸੀਂ ਆਪਣਾ ਦਇਆ ਵਾਲਾ ਹੱਥ ਰੱਖੋ। ਖੁਦਾ, ਉਹਨਾਂ ਦੇ ਮਨਾਂ ਨੂੰ ਜੋ ਵੀ ਦੁਸ਼ਟ ਨੇ ਫੜਿਆ, ਅੱਜ ਛੱਡ ਦੇਣ ਯਿਸੂ ਦੇ ਨਾਮ 'ਚ। ਖੁਦਾ, ਤੁਹਾਡਾ ਆਤਮਾ ਇੱਕ ਇੱਕ ਨੂੰ ਚੁਣ ਕੇ ਲਿਆਵੇ ਆਪਣੇ ਕੰਮਾਂ ਦੇ ਲਈ। ਖੁਦਾ, ਜਿਸ ਤਰ੍ਹਾਂ ਤੁਸੀਂ ਪੌਲਸ ਨੂੰ ਚੁਣਿਆ, ਇਹਨਾਂ ਦੇ ਬੱਚਿਆਂ ਨੂੰ ਵੀ ਚੁਣੋ ਖੁਦਾ। ਖੁਦਾ, ਸੱਚਮੁੱਚ ਜਿਸ ਤਰ੍ਹਾਂ ਪੌਲਸ ਪ੍ਰਭੂ ਜੀ ਤੁਹਾਡੇ ਨਾਮ ਤੋਂ ਨਫ਼ਰਤ ਕਰਦਾ ਸੀ, ਪਰ ਪ੍ਰਭੂ ਬਾਈਬਲ ਬਿਆਨ ਕਰਦੀ ਜਿੰਨੀ ਉਹ ਨਫ਼ਰਤ ਕਰਦਾ ਸੀ, ਉਹ ਤੋਂ ਕਈ ਗੁਣਾ ਵੱਧ ਪਰਮੇਸ਼ਵਰ ਨੇ ਤੁਹਾਡੇ ਨਾਲ ਪ੍ਰੇਮ ਕੀਤਾ। ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਕਿ ਇਹਨਾਂ ਦੇ ਬੱਚੇ ਵੀ ਪ੍ਰਭੂ ਜੀ ਉਸ ਪੌਲਸ ਵਾਂਗੂ ਤੁਹਾਡੇ ਨਾਲ ਪ੍ਰੇਮ ਕਰਨ ਵਾਲੇ ਬਣ ਜਾਣ ਯਿਸੂ ਦੇ ਨਾਮ 'ਚ। ਮੇਰੇ ਸਾਮਰਥੀ ਪ੍ਰਭੂ ਜੀ, ਖੁਦਾ, ਜਿਸ ਤਰ੍ਹਾਂ ਸਦਰਕ, ਮੇਸ਼ਕ, ਅਬਦਨਗੋ ਖੁਦਾ ਜੀ ਸੱਚਮੁੱਚ ਉਹਨਾਂ ਨੇ ਆਪਣੇ ਸੀਸ ਨੂੰ ਨਹੀਂ ਝੁਕਾਇਆ, ਖੁਦਾ ਸੱਚਮੁੱਚ ਪ੍ਰਭੂ ਜੀ ਇਹਨਾਂ ਦੇ ਬੱਚੇ ਵੀ ਦੁਸ਼ਟ ਦੇ ਅੱਗੇ ਸੀਸ ਨਾ ਝੁਕਾਉਣ, ਬੁਰਿਆਈ ਦੇ ਅੱਗੇ ਨਾ ਝੁਕਣ, ਬਲਕਿ ਬੁਰਿਆਈ ਨੂੰ ਆਪਣੇ ਅੱਗੇ ਝੁਕਾਉਣ ਵਾਲੇ ਬਣ ਜਾਣ ਯਿਸੂ ਦੇ ਨਾਮ 'ਚ, ਤਾਂ ਜੋ ਖੁਦਾ ਸੱਚਮੁੱਚ ਇਹਨਾਂ ਦੇ ਕੋਲੋਂ ਹਰ ਬੁਰਿਆਈ ਖਤਮ ਹੋ ਜਾਏ। ਮੇਰੇ ਸਾਮਰਥੀ ਪ੍ਰਭੂ, ਜਿਨ੍ਹਾਂ ਦੇ ਪਰਿਵਾਰਾਂ ਦੇ ਅੰਦਰ ਖੁਦਾ ਸੱਚਮੁੱਚ ਤੁਹਾਡੀ ਬੇਦਾਰੀ ਆਵੇ। ਖੁਦਾ, ਜਿਨ੍ਹਾਂ ਦੇ ਕੋਲ, ਜਿਨ੍ਹਾਂ ਦੇ ਕੰਮਾਂ ਕਾਰਾਂ 'ਤੇ ਬਰਕਤ ਨਹੀਂ ਹੈ, ਮੈਂ ਪ੍ਰਾਰਥਨਾ ਕਰਦਾ ਪ੍ਰਭੂ ਜੀ ਅੱਜ ਤੁਹਾਡਾ ਆਤਮਾ ਉਹਨਾਂ ਦੇ ਹੱਥਾਂ ਦੇ ਕੰਮਾਂ 'ਤੇ ਬਰਕਤ ਦੇਵੇ। ਖੁਦਾ, ਇਹ ਹੱਥ ਬਲੈਸ ਨੇ, ਇਹ ਹੱਥ ਤੁਹਾਡੇ ਹੱਥ ਨੇ ਖੁਦਾ ਜੀ। ਮੇਰੇ ਸਾਮਰਥੀ ਪ੍ਰਭੂ ਜੀ, ਜਿਨ੍ਹਾਂ ਹੱਥਾਂ ਦੇ ਉੱਪਰ ਤੁਸੀਂ ਕਿੱਲਾਂ ਨੂੰ ਠੁਕਵਾਇਆ, ਮੇਰੇ ਸਾਮਰਥੀ ਪ੍ਰਭੂ ਜੀ, ਹੱਥ ਤੁਹਾਡੇ ਨੇ ਪ੍ਰਭੂ ਜੀ, ਇਹਨਾਂ ਦੇ ਉੱਪਰ ਬਰਕਤ ਠਹਿਰ ਜਾਏ ਯਿਸੂ ਦੇ ਨਾਮ 'ਚ। ਖੁਦਾ, ਇਹ ਹੱਥ ਕਦੇ ਵੀ ਹੇਰਾ ਫੇਰੀ ਨਾ ਕਰਨ। ਖੁਦਾ ਜੀ, ਸੱਚਮੁੱਚ ਪਾਪ ਨਾ ਕਰਨ। ਇਹ ਹੱਥ ਤੁਹਾਡੇ ਨੇ, ਇਹ ਪਵਿੱਤਰ ਹੋ ਜਾਣ ਔਰ ਜਿਸ ਵੀ ਕੰਮ ਨੂੰ ਹੱਥ ਪਾਉਣ ਉਹ ਕੰਮ ਫਲਵੰਤ ਹੋ ਜਾਏ ਯਿਸੂ ਦੇ ਨਾਮ 'ਚ। ਖੁਦਾ, ਤੁਹਾਡਾ ਆਤਮਾ ਪ੍ਰਭੂ ਜੀ, ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਨੇ, ਉਹਨਾਂ ਦੇ ਜੀਵਨਾਂ ਦੇ ਵਿੱਚ ਤੁਹਾਡਾ ਆਤਮਾ ਅਦਭੁਤ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ। ਪ੍ਰਭੂ ਜੀ, ਮੈਂ ਵਿਸ਼ਵਾਸ ਕਰਦਾ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਨੇ, ਖੁਦਾ ਸੱਚਮੁੱਚ ਖਾਲੀ ਹੱਥ ਨਹੀਂ ਜਾਣਗੇ।
ਖੁਦਾ, ਸੱਚਮੁੱਚ ਤੁਹਾਡੀ ਆਤਮਾ, ਪ੍ਰਭੂ ਜੀ, ਤੁਹਾਡੇ ਸਵਰਗਦੂਤ ਇਹਨਾਂ ਦੇ ਰੁਕੇ ਹੋਏ ਕੰਮਾਂ ਨੂੰ ਪ੍ਰਭੂ ਯੀਸ਼ੂ ਦੇ ਨਾਮ 'ਚ ਪੂਰਿਆਂ ਕਰਨਗੇ। ਮੇਰੇ ਸਾਮਰਥੀ ਪ੍ਰਭੂ ਜੀ, ਇਹਨਾਂ ਦੀ ਨਿਰਾਸ਼ਾ ਅੱਜ ਤੁਸੀਂ ਖਤਮ ਕਰ ਦਿੱਤੀ ਹੈ। ਪਵਿੱਤਰ ਆਤਮਾ ਜੀ, ਸੱਚਮੁੱਚ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ, ਬੇਨਤੀ ਨੂੰ ਅੱਜ ਸੁਣ ਲਿੱਤਾ ਹੈ। ਮੇਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਕਿ ਇਹ ਲੋਕ ਸਿਰਫ ਪ੍ਰਾਰਥਨਾ ਨੂੰ ਸੁਣਨ ਵਾਲੇ ਨਹੀਂ, ਬਲਕਿ ਪ੍ਰਭੂ ਜੀ, ਇਸ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਣ, ਤਾਂ ਜੋ ਜੋ ਵੀ ਲੋਕ ਇਸ ਪ੍ਰਾਰਥਨਾ ਨੂੰ ਸੁਣੇ, ਪਰਮੇਸ਼ਰ, ਤੁਹਾਡੀ ਕੇਵਲ ਮਹਿਮਾ ਕਰੇ। ਔਰ ਮੇਰਾ ਵਿਸ਼ਵਾਸ ਹੈ ਪ੍ਰਭੂ ਜੀ, ਇਸ ਪ੍ਰਾਰਥਨਾ ਨੂੰ ਇਹ ਬਹੁਤ ਸਾਰੇ ਲੋਕਾਂ ਤੱਕ ਪਹੁੰਚਾ ਰਹੇ ਨੇ ਖੁਦਾ, ਤਾਂ ਜੋ ਤੁਹਾਡਾ ਰਾਜ ਆਵੇ, ਤੁਹਾਡੀ ਮਹਿਮਾ ਆਵੇ। ਖੁਦਾ, ਇਹ ਜੋ ਵੀ ਲੋਕ ਇਸ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾ ਰਹੇ ਨੇ, ਤੁਹਾਡੀ ਇਸ ਸੇਵਾ ਨੂੰ ਕਰ ਰਹੇ ਨੇ, ਖੁਦਾ, ਤੁਸੀਂ ਕਿਹਾ ਹੈ, ਮਸੀਹ ਦੇ ਵਿੱਚ ਕੀਤੀ ਮਿਹਨਤ ਵਿਅਰਥ ਨਹੀਂ ਜਾਵੇਗੀ। ਖੁਦਾ, ਇਹ ਵਿਅਰਥ ਨਹੀਂ ਜਾਏਗਾ। ਮੇਰੇ ਸਾਮਰਥੀ ਪਰਮੇਸ਼ਰ, ਇਹਨਾਂ ਦੇ ਜੀਵਨਾਂ ਦੇ ਵਿੱਚ ਫਲ ਆਏਗਾ ਔਰ ਤੁਸੀਂ ਲੈ ਕੇ ਆਓਗੇ ਉਹ ਫਲ। ਖੁਦਾ, ਤੁਸੀਂ ਕਦੇ ਵੀ ਇਨਸਾਨ ਨੂੰ ਨਿਰਾਸ਼ ਨਹੀਂ ਕਰਦੇ, ਬਲਕਿ ਇਨਸਾਨ ਇਨਸਾਨ ਨੂੰ ਨਿਰਾਸ਼ ਕਰ ਦਿੰਦਾ ਹੈ, ਪਰ ਪ੍ਰਭੂ ਜੀ, ਤੁਹਾਡਾ ਆਤਮਾ ਸਾਡੀ ਨਿਰਾਸ਼ਾ ਨੂੰ ਦੂਰ ਕਰਦਾ ਹੈ। ਔਰ ਖੁਦਾ, ਅੱਜ ਤੁਸੀਂ ਇਹਨਾਂ ਦੀ ਨਿਰਾਸ਼ਾ ਨੂੰ ਦੂਰ ਕਰੋਗੇ ਯੀਸ਼ੂ ਦੇ ਨਾਮ 'ਚ। ਔਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ, ਤੁਸੀਂ ਸਾਡੀ ਬੇਨਤੀ ਨੂੰ ਅੱਜ ਸੁਣ ਲਿੱਤਾ ਹੈ। ਪ੍ਰਭੂ, ਜੋ ਵੀ ਲੋਕ ਆਪਣੇ ਕੰਮਾਂ ਕਾਰਾਂ ਦੇ ਲਈ, ਇਹਨਾਂ ਦੇ ਬੱਚੇ ਆਪਣੇ ਘਰਾਂ ਤੋਂ ਨਿਕਲਣ, ਪ੍ਰਭੂ ਜੀ, ਸਭ ਦੀ ਅਗਵਾਈ ਕਰਨਾ। ਐਕਸੀਡੈਂਟ ਦੀ ਗੰਦੀ ਆਤਮਾ ਨੂੰ ਖਤਮ ਕਰਦਾ, ਇਹਨਾਂ ਦੇ ਜੀਵਨਾਂ ਦੇ ਵਿੱਚੋਂ ਖਤਮ ਹੋ ਜਾਏ ਯੀਸ਼ੂ ਦੇ ਨਾਮ 'ਚ। ਤੁਹਾਡੇ ਸਵਰਗਦੂਤ ਇਹਨਾਂ ਦੇ ਅੰਗ ਸੰਗ ਰਹਿਣ, ਹਮੇਸ਼ਾ ਇਹਨਾਂ ਨੂੰ ਸੰਭਾਲਣ। ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ, ਆਮੇਨ।